Audio Jungle.
ਮੈਂ
ਜਿਹੜੀ ਇੱਕ ਗੇਜੀ ਇੱਥੇ ਕੰਪਨੀ ਦਾ ਇੱਕ ਪ੍ਰੋਜੈਕਟ ਰੱਖਿਆ ਗਿਆ, ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜੇ ਲੋਕ ਨੇ ਪੈਸੇ ਇਨਵੈਸਟਮੈਂਟ ਕਰ ਰਹੇ ਨੇ ਇੱਥੇ।
ਅਸੀਂ ਇਹਦੇ ਵਿੱਚ ਆਪਣਾ ਬੱਤੀ ਲੱਖ ਰੁਪਇਆ ਲਗਾਇਆ।
ਔਰ ਇਹ ਵੀ ਦੋਸਤੋ ਨਮਸਕਾਰ।
ਹਾਂਜੀ ਪਵਿੱਤਰ ਸਿੰਘ ਜੀ, ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ ਸਰ, ਮੈਂ
ਸੰਗਰੂਰ ਸ਼ਹਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਗੇਜੀ ਪੋ੍ਜੈਕਟ ਦਾ ਜਿਹਦੀ ਕਿ ਇੱਥੇ ਅੱਜ ਇੱਕ ਮੀਟਿੰਗ ਰੱਖੀ ਗਈ ਹੈ, ਪ- ਪ੍ਰੋਗਰਾਮ ਰੱਖਿਆ ਗਿਆ ਹੈ। ਉਹਦੇ ਵਿੱਚ ਜਿਵੇਂ ਅ, ਇੰਡੀਆ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਆਪਾਂ ਜਾਣੀਏ ਤਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਕੰਪਨੀਆਂ ਆਉਂਦੀਆਂ ਨੇ, ਲੋਕਾਂ ਦੇ ਪੈਸੇ ਲਵਾ ਕੇ ਫੁਰ ਹੋ ਜਾਂਦੀਆਂ ਨੇ, ਪਰ ਜਿਹੜੀ ਇੱਕ ਗੇਜੀ ਇੱਥੇ ਕੰਪਨੀ ਦਾ ਇੱਕ ਪ੍ਰੋਜੈਕਟ ਰੱਖਿਆ ਗਿਆ, ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜੇ ਲੋਕ ਨੇ ਪੈਸੇ ਇਨਵੈਸਟਮੈਂਟ ਕਰ ਰਹੇ ਨੇ। ਇੱਥੇ ਸਾਡੇ ਨਾਲ ਉਭਵਾਲ ਤੋਂ ਅ, ਪਵਿੱਤਰ ਸਿੰਘ ਜੀ ਨੇ, ਜਿਨ੍ਹਾਂ ਨੇ ਅੱਜ ਵੱਡੀ ਉਹ ਤਾਦਾਦ ਦੇ ਵਿੱਚ ਮਤਲਬ ਕਿ ਇਹ ਟੋਕਨ ਆ ਜਿਹੜੇ ਖਰੀਦ ਕੇ ਆਪਣਾ ਕੰਮ ਜਿਹੜਾ ਬਹੁਤ ਵੱਡੇ ਪੱਧਰ ਤੇ ਕੀਤਾ। ਕੰਪਨੀ ਵੱਲੋਂ ਇਹਨਾਂ ਨੂੰ ਗੱਡੀ ਅੱਜ ਪਰਚੇਜ਼ ਕੀਤੀ ਜਾ ਰਹੀ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ। ਪਵਿੱਤਰ ਸਿੰਘ ਜੀ, ਅ, ਕਿਵੇਂ ਲੱਗ ਰਿਹਾ ਹੈਗਾ ਵੀ ਅੱਜ ਤੁਹਾਨੂੰ ਗੇਜੀ ਪੋ੍ਜੈਕਟ ਵੱਲੋਂ ਅੱਜ ਗੱਡੀ ਜਿਹੜੀ ਹੈ ਦਿੱਤੀ ਜਾ ਰਹੀ ਹੈ?
ਬਹੁਤ ਵਧੀਆ ਲੱਗ ਰਿਹਾ ਸਰ, ਬਹੁਤ ਵਧੀਆ ਲੱਗ ਰਿਹਾ ਜੀ।
ਅ, ਲੋਕਾਂ ਦਾ ਬਹੁਤ ਵਿਸ਼ਵਾਸ ਉੱਠਿਆ ਹੋਇਆ, ਮਤਲਬ ਕਿ ਕੰਪਨੀਆਂ ਦੇ ਉੱਤੋਂ। ਬਹੁਤ ਤਰ੍ਹਾਂ ਦੀਆਂ ਕੰਪਨੀਆਂ ਆਉਂਦੀਆਂ ਨੇ, ਮਤਲਬ ਕਿ ਠੱਗ ਕੇ ਮ- ਲੈ ਜਾਂਦੀਆਂ ਨੇ ਲੋਕਾਂ ਨੂੰ, ਪੈਸਾ ਲੈ ਜਾਂਦੀਆਂ ਨੇ। ਤੁਸੀਂ ਗੇਜੀ ਦੇ ਉੱਤੇ ਕਿੰਨਾ ਕੁ ਵਿਸ਼ਵਾਸ ਕਰਦੇ ਹੋ?
ਸਰ ਵੀ ਪੰਜੇ ਉਂਗਲਾਂ ਇਕਸਾਰ ਨਹੀਂ ਨਾ ਹੁੰਦੀਆਂ ਜੀ। ਬਹੁਤ ਵਧ ਹੁਣ ਤਾਂ ਤੁਸੀਂ ਲਾ ਲਓ ਵੀ ਬਿਟਕੋਇਨ ਹੈ, ਇਥੇਰੀਅਮ ਹੈ, ਬਿਨਾਂਸ ਹੈ, ਕਿੰਨੀਆਂ ਨੇ ਜਿਹੜੀਆਂ ਖੜ੍ਹੀਆਂ ਨੇ। ਲੇਕਿਨ ਜਿਹੜੇ ਨੀਚੇ ਤੋਂ ਕੁਛ ਕਰਦੇ ਨੇ, ਆਹ ਟੋਕਨ ਬ ਕਰ ਲਿਆ ਜੀ, ਆਹ ਕੰਪਨੀ ਖੜ੍ਹੀ ਕਰ ਲਈ ਜੀ, ਕਿਸੇ ਲੋਕ ਉਹਦੀ ਸੁਣਦੇ ਤਾਂ ਕੁਛ ਹੈ ਹੀ ਨਹੀਂ, ਉਹਦੇ ਵਿੱਚ ਪੈਸਾ ਇਨਵੈਸਟਮੈਂਟ ਕਰ ਦਿੰਦੇ ਨੇ, ਲੇਕਿਨ ਉਹਨਾਂ ਦਾ ਗ੍ਰਾਫ ਨਹੀਂ ਬਣਿਆ ਹੁੰਦਾ ਜੀ। ਬਿਨਾਂ ਗ੍ਰਾਫ ਤੋਂ ਨਹੀਂ ਕੰਮ ਚੱਲਦਾ। ਜਦੋਂ ਕੋਈ ਕਿਸੇ ਕੰਪਨੀ ਦਾ ਕੋਈ ਗ੍ਰਾਫ ਬਣਿਆ ਹੋਇਆ ਨਾ, ਅਤੇ ਗ੍ਰਾਫ ਨਾਲ ਹੀ ਸਾਰੇ ਕੰਮ ਚੱਲਦੇ ਨੇ ਜੀ। ਅਤੇ ਇਹਨਾਂ ਨਾਲ ਅਸੀਂ ਦੇਖਿਆ, ਇਹਨਾਂ ਦਾ ਗ੍ਰਾਫ ਬਣਿਆ ਹੋਇਆ ਸੀ। ਵੈਸੇ ਹੋਰ ਬਹੁਤ ਵਧੀਆ ਕੰਪਨੀਆਂ ਵਿੱਚ ਹੈਗੀਆਂ ਨੇ ਨਾ, ਅਸੀਂ ਕੰਮ ਵੀ ਕੀਤਾ, ਬਹੁਤ ਤਕੜਾ ਕੰਮ ਕੀਤਾ ਅਤੇ ਐਸੀ ਕੋਈ ਗੱਲ ਨਹੀਂ, ਬਹੁਤ ਵਧੀਆ ਲੱਗਿਆ ਸਰ।
ਤੁਸੀਂ ਇਹ ਅ, ਜਿਹੜਾ ਗੇਜੀ ਪੋ੍ਜੈਕਟ ਹੈ, ਕਦੋਂ ਇਹਦੇ ਵਿੱਚ ਤੁਸੀਂ ਐਂਟਰ ਹੋਏ ਹੋ? ਮਤਲਬ ਕਿ ਲੋਕਾਂ ਨੂੰ ਕੀ ਅ, ਭਰੋਸਾ ਦਿਵਾਉਣਾ ਚਾਹੁੰਦੇ ਹੋ?
ਸਰ ਮੈਂ ਇਹਦੇ ਵਿੱਚ ਤੇਰ੍ਹਾਂ ਅਗਸਤ ਨੂੰ ਜੁਆਇਨ ਕੀਤਾ ਸੀ। ਤੇਰ੍ਹਾਂ ਅਗਸਤ ਨੂੰ ਜੁਆਇਨ ਕਰਕੇ ਮੈਂ ਇਹਦੇ ਵਿੱਚ ਇਨਵੈਸਟਮੈਂਟ ਕੀਤੀ ਅਤੇ ਬਾਕੀ ਮੈਂ ਵ ਨੈਟਵਰਕਿੰਗ ਦਾ ਕੰਮ ਕੀਤਾ। ਨੈਟਵਰਕਿੰਗ ਦਾ ਕੰਮ ਕਰਕੇ ਦੇਖੋ ਜੀ, ਹੁਣ ਜਿਹੜਾ ਹੁੰਦਾ ਨਾ, ਇਹ ਤਾਂ ਆਪਣਾ ਫੇਸ ਵੈਲਿਊ 'ਤੇ ਚੱਲਦਾ ਸਾਰੇ ਕੰਮ। ਹਰ ਇੱਕ ਬੰਦਾ ਨਹੀਂ ਨੈਟਵਰਕਰ ਜਾਂ ਹੋਰ ਕਰਕੇ ਉਹ ਕਰਦਾ। ਜੋ ਜਿਹਦੇ ਕੋਲ ਜਾਂਦੇ ਹਾਂ, ਅਗਲਾ ਕਹਿੰਦਾ ਅਸੀਂ ਤਾਂ ਤੈਨੂੰ ਜਾਣਦੇ ਹਾਂ ਜੀ। ਠੀਕ ਹੈ ਸਰ, ਸਾਡੇ ਵੱਡੇ ਵੱਡੇ ਲੀਡਰ ਵੀ ਜਾਂਦੇ ਨੇ, ਉਹਨਾਂ ਨੂੰ ਵੀ ਅਗਲਾ ਕਹਿੰਦਾ, ਅਗਲਾ ਕਹਿੰਦਾ ਪੈਸੇ ਲਾਉਣੇ ਲਾਓ ਭਾਈ, ਨਹੀਂ ਤਾਂ ਬਈ ਜ਼ਿੰਮੇਵਾਰੀਆਂ ਤਾਂ ਦੇਖੋ ਹੁਣ ਕੋਈ ਬੜੀਆਂ ਬੜੀਆਂ ਜ਼ਿੰਮੇਵਾਰੀਆਂ ਟੁੱਟੀਆਂ ਨੇ ਹੈ ਨਾ ਜੀ। ਕੋਈ ਕਹਿੰਦਾ ਵੀ ਨਹੀਂ, ਅਗਲਾ ਕਹਿੰਦਾ ਵੀ ਜੇ ਦੇਖੋ ਤੁਹਾਨੂੰ ਕੁਛ ਆਊਗਾ, ਤੁਹਾਡਾ ਜਾ ਵੀ ਸਕਦਾ। ਠੀਕ ਹੈ ਨਾ, ਰਿਸਕ ਹੈ, ਰਿਸਕ ਰਿਸਕ ਤੁਹਾਡਾ। ਜੇ ਤੁਹਾਨੂੰ ਬ- ਪੈਸਾ ਆਊਗਾ, ਤੁਸੀਂ ਕਿਹੜਾ ਸਾਨੂੰ ਮੋੜੋਗੇ ਫਿਰ? ਠੀਕ ਹੈ ਨਾ ਸਰ? ਤੁਹਾਨੂੰ ਵੱਧ ਆਊਗਾ, ਤੁਸੀਂ ਸਾਨੂੰ ਮੋੜਨਾ ਨਹੀਂ, ਜਾਂਦਾ ਤਾਂ ਐਸੀਆਂ ਗੱਲਾਂ ਨੇ, ਜਾਂ ਆਉਂਦਾ ਤਾਂ ਬਥੇਰਾ ਆਉਂਦਾ ਜੀ। ਹਾਂਜੀ ਸਰ।
ਮਤਲਬ ਕਿ ਗੇਜੀ ਤੇ ਤੁਹਾਨੂੰ ਪੂਰਾ ਵਿਸ਼ਵਾਸ ਹੈ। ਅੱਜ ਫਿਰ ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ, ਅੱਜ ਗੱਡੀ ਤੁਹਾਨੂੰ ਗਿਫਟ ਦਿੱਤੀ ਜਾ ਰਹੀ
ਸਰ, ਬਹੁਤ ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ, ਮਸ ਹੱਦ ਹੀ ਨਹੀਂ ਕੋਈ, ਇੰਨੀ ਖੁਸ਼ੀ ਹੈ ਸਰ।
धीरे धीरे करके जैसे ही हमारा बारह से अठारह महीने में ब्लॉकचेन आ जाएगा तो बड़ी बड़ी कंपनियां गेजी की ब्लॉकचेन यूज़ करेंगी, यूज़ करेंगी तो गेजी प्रोजेक्ट बड़ा होगा। गेजी जो वादा करता है वो करता है। Thank you.
ਗੇਜੀ ਪ੍ਰੋਜੈਕਟ ਜੇ ਅਸੀਂ ਜੁਆਇਨ ਕਰੀਏ ਤਾਂ ਸਾਨੂੰ ਕੀ ਲਾਭ ਹੋਊ?
ਇਹ ਇੱਕ ਬਹੁਤ ਹੀ ਅੱਛਾ ਪ੍ਰੋਜੈਕਟ ਹੈ। ਇਹ ਮੇਰੇ ਹਸਬੈਂਡ ਨੇ ਅਗਸਤ 'ਚ ਜੁਆਇਨ ਕੀਤਾ ਸੀ। ਜਦੋਂ ਇਹ ਲਾਂਚ ਹੋਏ ਸੀ, ਉਦੋਂ ਹੀ ਉਹਨਾਂ ਨੇ ਇਹਨੂੰ ਜੁਆਇਨ ਕਰ ਲਿਆ ਸੀ। ਬਹੁਤ ਬੈਨੀਫਿਟ ਹੈ ਇਹਦੇ, ਬਲੋਕਚੇਨ ਆ ਗਈ ਇਹਦੀ, ਔਰ ਤੁਸੀਂ ਕੋਈ ਵੀ ਪ੍ਰੋਡਕਟ ਬਾਏ ਕਰ ਸਕਦੇ ਹੋ, ਗੋਲਡ ਤੱਕ ਬਾਏ ਕਰ ਸਕਦੇ ਹੋ, ਗਰੋਸਰੀ ਬਾਏ ਕਰ ਸਕਦੇ ਹੋ ਟੋਕਨ ਤੋਂ। ਤਾਂ ਇਹਦਾ ਅਰਨਿੰਗ ਬਹੁਤ ਅੱਛੀ ਹੈ। ਤਾਂ ਮੈਂ ਸਭ ਨੂੰ ਅਪੀਲ ਕਰੂੰਗੀ ਕਿ ਇਹਦੇ ਵਿੱਚ ਜੁੜਨਾ ਚਾਹੀਦਾ ਆਪਾਂ ਨੂੰ।
ਜਿਹੜੀਆਂ ਹੋਰ ਕੰਪਨੀਆਂ ਆਉਂਦੀਆਂ ਨੇ ਪੰਜਾਬ ਦੇ ਵਿੱਚ, ਕਈ ਤਰ੍ਹਾਂ ਦੀਆਂ ਕੰਪਨੀਆਂ ਆਉਂਦੀਆਂ ਨੇ, ਜਿਵੇਂ ਲੋਕਾਂ ਨੂੰ ਬੜੇ ਬੜੇ ਝਾਂਸੇ ਦੇ ਦਿੰਦੇ ਨੇ ਜਾਂ ਸੁਪਨੇ ਦਿਖਾ ਦਿੰਦੇ ਨੇ ਵੱਡੇ ਵੱਡੇ, ਉਹ ਪੈਸੇ ਲੈ ਕੇ ਫੁਰ ਹੋ ਜਾਂਦੇ ਨੇ। ਉਸ ਤਰ੍ਹਾਂ ਦਾ ਤਾਂ ਨਹੀਂ ਕਿਤੇ ਗੇਜੀ ਦਾ ਹੈਗਾ?
ਨਹੀਂ ਨਹੀਂ, ਇਹ ਬਿਲਕੁਲ ਨਹੀਂ ਹੈ। ਇਹ ਸਾਰਾ ਕੁਝ ਤੁਹਾਡੇ ਫੋਨ ਦੇ ਵਿੱਚ ਹੀ ਹੈ, ਤੁਹਾਡੇ ਹੈਂਡ ਦੇ ਵਿੱਚ ਹੈ। ਸਭ ਕੁਝ ਪਿਓਰ ਹੈ, ਸਭ ਕੁਝ ਟਰਾਂਸਪੇਰੈਂਟ ਹੈ, ਕੁਝ ਵੀ ਇਹ 'ਚ ਲੁਕੋ ਨਹੀਂ ਹੈ ਬਿਲਕੁਲ ਵੀ ਕੁਛ ਵੀ ਤਰ੍ਹਾਂ ਦਾ। ਤਾਂ ਮੈਂ ਬਹੁਤ ਸੈਟਿਸਫਾਈਡ ਹਾਂ ਇਹਦੇ ਵਿੱਚ ਪੈਸੇ ਆਪਣੇ ਲਗਾ ਕੇ। ਅਸੀਂ ਇਹਦੇ ਵਿੱਚ ਆਪਣਾ ਬੱਤੀ ਲੱਖ ਰੁਪਇਆ ਲਗਾਇਆ ਅਤੇ ਬਹੁਤ ਅੱਛੀ ਅਰਨਿੰਗ ਹੈ। I am very happy.
ਗੇਜੀ project ਦੇ ਇੱਕ ਮੇਰੇ ਨਾਲ ਹੋਰ ਲੀਡਰ ਸਹਿਬਾਨ ਮਹਿੰਦਰ ਸਿੰਘ ਕਾਟਲ ਜੀ ਮੇਰੇ ਨਾਲ ਜੁੜੇ ਹੋਏ ਨੇ, ਉਹ ਵੀ ਜਾਣਨਾ ਪਾਉਣਗੇ ਗੇਜੀ ਪ੍ਰੋਜੈਕਟ ਕੀ ਹੈ, ਲੋਕਾਂ ਨੂੰ ਵਿਸ਼ਵਾਸ ਦਿਵਾਉਣਗੇ ਵੀ।
Thank you sir, thank you so much Sunil ਜੀ। ਪਹਿਲੀ ਗੱਲ ਤਾਂ ਸਰ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇੰਨਾ ਮਾਣ ਬਖਸ਼ਿਆ। ਦੋਸਤੋ, ਗੇਜੀ ਪਲੇਟਫਾਰਮ ਬੜਾ ਜ਼ਬਰਦਸਤ ਪ੍ਰੋਜੈਕਟ ਹੈ। ਇੱਥੇ ਇਨਵੈਸਟਮੈਂਟ ਫੋਰੈਕਸ ਟ੍ਰੇਡਿੰਗ ਔਰ ਅਦਰ ਜਿਹੜੇ ਟ੍ਰੇਡਿੰਗ ਪਲੇਟਫਾਰਮ ਨੇ ਉੱਥੇ ਹੁੰਦੀ ਆ। ਇਹਦੇ ਵਿੱਚ ਜਿਹੜਾ ਪੈਸਾ ਆਪਾਂ ਲਗਾਉਂਦੇ ਹਾਂ ਆਪਣਾ, ਉਹਦਾ ਸਾਨੂੰ ਮੰਥਲੀ ਜਿਹੜਾ ਰਿਟਰਨ ਹੈ, ਜਿਹਨੂੰ ਤੁਸੀਂ ਆਪਣਾ ਇੰਟਰਸਟ ਵੀ ਕਹਿ ਸਕਦੇ ਹੋ ਪੰਜਾਬੀ ਵਿੱਚ, ਲਗਭਗ ਅੱਠ ਪਰਸੈਂਟ ਘੱਟੋ ਘੱਟ ਸਾਨੂੰ ਮੰਥਲੀ ਰਿਟਰਨ ਹੁੰਦਾ। ਅਗਰ ਮੈਂ ਸਿੰਪਲ ਸ਼ਬਦਾਂ 'ਚ ਗੱਲ ਕਰਾਂ ਤਾਂ ਅਗਰ ਆਪਾਂ ਇੱਕ ਲੱਖ ਰੁਪਏ ਇਨਵੈਸਟ ਕਰਦੇ ਹਾਂ ਤਾਂ ਸਾਨੂੰ ਅੱਠ ਹਜ਼ਾਰ ਰੁਪਏ ਦੇ ਕਰੀਬ ਪਰ ਮੰਥ ਜਿਹੜੀ ਹੈ ਉਹ ਰਿਟਰਨ ਮਿਲਦੀ ਹੈ, ਔਰ ਇਹ ਰਿਟਰਨ ਉਦੋਂ ਤੱਕ ਮਿਲਦੀ ਰਹੇਗੀ ਜਦੋਂ ਤੱਕ ਸਾਡੇ ਪੈਸੇ ਡਬਲ ਹੋ ਕੇ ਸਾਡੇ ਕੋਲ ਨਹੀਂ ਆ ਜਾਂਦੇ। ਉਸ ਤੋਂ ਬਾਅਦ ਵੀ ਇਹ ਰਿਟਰਨ ਜਿਹੜੀ ਹੈ ਸਾਨੂੰ ਮਿਲੇਗੀ, ਫਿਰ ਦਸ ਪਰਸੈਂਟ ਦੇ ਕਰੀਬ ਹੋ ਜਾਏਗੀ। ਸੋ ਇਹ ਹੈ ਕਿ ਅਗਰ ਅਸੀਂ ਆਪਣਾ ਪੈਸਾ ਇਨਵੈਸਟ ਕਰਦੇ ਹਾਂ, ਉਹਦੇ ਬਦਲੇ 'ਚ ਸਾਨੂੰ ਗੇਜੀ ਪਲੇਟਫਾਰਮ ਕੀ ਦਿੰਦਾ ਹੈ ਤਾਂ ਅੱਛੀ ਖਾਸੀ ਰਿਟਰਨ ਦਿੰਦਾ। ਦੋਸਤੋ, ਇਹਦੇ 'ਚ ਆਪਾਂ ਇਹ ਡਿਸਾਈਡ ਕਰ ਸਕਦੇ ਹਾਂ ਕਿ ਅਗਰ ਸਾਡੀ ਖਰਚੇ ਪਰਿਵਾਰ ਦੇ ਅੱਠ ਹਜ਼ਾਰ ਮਹੀਨਾ ਨੇ ਤਾਂ ਆਪਾਂ ਲੱਖ ਰੁਪਏ ਇਨਵੈਸਟ ਕਰ ਲਓ। ਅਗਰ ਖਰਚੇ ਜ਼ਿਆਦਾ ਹੈ, ਚਾਲੀ ਕੁ ਹਜ਼ਾਰ ਹੈ, ਤਾਂ ਫਿਰ ਪੰਜ ਕੁ ਲੱਖ ਇਨਵੈਸਟ ਕਰ ਲਓ। ਸੋ ਇਹ ਨਾਨ ਵਰਕਿੰਗ ਇਨਕਮ ਹੈ, ਇਹ ਸਾਨੂੰ ਸਾਡੀ ਇਨਵੈਸਟਮੈਂਟ ਦੇ ਬਦਲੇ ਇਹ ਪੈਸਾ ਆਉਣਾ, ਹਰ ਮਹੀਨੇ ਆਉਣਾ।
ਮਹਿੰਦਰ ਕਾਟਲ ਜੀ, ਮੈਂ ਥੋੜ੍ਹੀ ਗੱਲ ਕਰਦਾ ਕੱਟ ਕਰਦਾ ਥੋੜ੍ਹਾ ਵੀ ਪੰਜਾਬ ਦੇ ਵਿੱਚ ਆਈਆਂ ਜਾਂ ਬਹੁਤ ਤਰ੍ਹਾਂ ਦੀਆਂ ਕੰਪਨੀਆਂ ਆਈਆਂ ਨੇ ਜਿਹੜੇ ਪੈਸੇ ਲੈ ਕੇ ਫੁਰ ਹੁੰਦੇ ਨੇ, ਉੱਦਾਂ ਤਾਂ ਤਾਂ ਨਹੀਂ ਕਿਤੇ ਇਹ ਪ੍ਰੋਜੈਕਟ ਹੈਗਾ? ਲੋਕ ਕਿਉਂਕਿ ਬੜੀ ਅ, ਆਪਣੀ ਮਿਹਨਤ ਦੀ ਕਮਾਈ ਜਿਹੜੀ ਕ- ਇਹ ਇਦਾਂ ਦੇ ਪ੍ਰੋਜੈਕਟ ਚਲਾਉਂਦੇ ਨੇ।
ਜੀ ਜੀ ਬਿਲਕੁਲ ਬਿਲਕੁਲ ਸਰ, ਤੁਹਾਡਾ ਦੇਖੋ ਡਾਊਟ ਜਿਹੜਾ ਸਵਾਲ ਹੈ ਸਹੀ ਹੈ। ਹੁਣ ਤੱਕ ਬਹੁਤ ਸਾਰੇ ਇਦਾਂ ਦੇ ਪ੍ਰੋਜੈਕਟ ਆਏ, ਕੰਪਨੀ ਆਈਆਂ ਕਿ ਉਹ ਕਿਹਾ ਕੁਛ ਔਰ ਕੀਤਾ ਕੁਛ। ਲੇਕਿਨ ਉਹਦੇ 'ਚ ਕਿਤੇ ਨਾ ਕਿਤੇ ਗਲਤੀ ਸਾਡੀ ਵੀ ਹੈ ਸਰ। ਅਸੀਂ ਜਿੰਨਾ ਚਿਰ ਕਿਸੇ ਸਿਸਟਮ ਨੂੰ ਚੰਗੀ ਤਰ੍ਹਾਂ ਜਾਣ ਨਹੀਂ ਲੈਂਦੇ, ਅਸੀਂ ਪ੍ਰੋਜੈਕਟ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਨਹੀਂ ਲੈ ਲੈਂਦੇ, ਤਾਂ ਓਨਾ ਚਿਰ ਦੇਖੋ ਸਾਨੂੰ ਕੋਈ ਵੀ ਬੇਵਕੂਫ ਬਣਾ ਲੇਗਾ। ਅਗਰ ਸਾਨੂੰ ਪ੍ਰੋਪਰ ਪਤਾ ਹੈ ਕਿ ਡਿਜੀਟਲ ਟੈਕਨੋਲੋਜੀ ਕੀ ਹੈ, ਕ੍ਰਿਪਟੋ ਕਰੰਸੀ ਕੀ ਹੁੰਦੀ ਹੈ, ਟੋਕਨ ਕੀ ਹੁੰਦਾ, ਕੁਆਇਨ ਕੀ ਹੁੰਦਾ, ਬਲੋਕ ਚੈਨ ਕਿੱਦਾਂ ਕੰਮ ਕਰਦੀ ਹੈ, ਐਕਸਚੇਂਜ ਕੀ ਹੁੰਦੀ ਹੈ, ਕਿਉਂਕਿ ਜਿਹੜਾ ਇਹ ਸਾਰਾ ਕੁਝ ਹੁਣ ਬਿਜ਼ਨਸ ਹੋ ਰਿਹਾ, ਇਹ ਹੋ ਰਿਹਾ ਲੇਟੈਸਟ ਟੈਕਨੋਲੋਜੀ ਤੇ। ਸੋ ਸਭ ਤੋਂ ਪਹਿਲਾਂ ਤਾਂ ਦੇਖੋ ਇਹ ਟੈਕਨੋਲੋਜੀ ਦੀ ਜਾਣਕਾਰੀ ਲੈਣੀ ਜ਼ਰੂਰੀ ਹੈ। ਅਗਰ ਸਾਡੇ ਕੋਲ ਟੈਕਨੋਲੋਜੀ ਦੀ ਜਾਣਕਾਰੀ ਆ ਜਾਏ ਤਾਂ ਸਾਨੂੰ ਕੋਈ ਵੀ ਇਨਸਾਨ ਬੇਵਕੂਫ ਨਹੀਂ ਬਣਾ ਸਕੇਗਾ। ਔਰ ਜਿਹੜੇ ਦੋਸਤਾਂ ਨਾਲ, ਕਿਉਂਕਿ ਦੇਖੋ ਸਾਡੇ ਭੋਲੀ ਭਾਲੀ ਜਨਤਾ ਪਿੰਡਾਂ ਦੀ ਔਰ ਪੰਜਾਬੀ ਖਾਸ ਕਰਕੇ ਅਸੀਂ ਲਾਈ ਲੱਗ ਹੁੰਦੇ ਹਾਂ, ਤਾਂ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ ਜੋ ਸਾਨੂੰ ਸਾਹਮਣੇ ਵਾਲਾ ਦੱਸਦਾ ਹੈ। ਅਸੀਂ ਖੁਦ ਐਨਾਲਿਸਿਸ ਨਹੀਂ ਕਰਦੇ ਕਿ ਅਸੀਂ ਇਹਦੀ ਜਾਣਕਾਰੀ ਲਈਏ, ਦੇਖੀਏ ਕਿ ਇਹਦੀ ਸੱਚਾਈ ਕੀ ਹੈ। ਅੱਜ ਕੱਲ੍ਹ ਬਹੁਤ ਸਾਰੇ ਪਲੇਟਫਾਰਮ ਨੇ, ਤੁਸੀਂ ਗੂਗਲ 'ਤੇ ਸਰਚ ਕਰਕੇ ਕੋਈ ਵੀ ਆਪਣੀ ਇਨਫੋਰਮੇਸ਼ਨ ਲੈ ਸਕਦੇ ਹੋ, ਪਰ ਸਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਹੜੀ ਚੀਜ਼ ਦੀ ਸਰਚ ਕਰਨੀ ਹੈ ਔਰ ਕ੍ਰਿਪਟੋ ਬਾਰੇ ਕਿੱਥੋਂ ਜਾਣਕਾਰੀ ਲੈਣੀ ਹੈ। ਇਹ ਚੀਜ਼ਾਂ ਦਾ ਗਿਆਨ ਜੋ ਹੋਣਾ ਜ਼ਰੂਰੀ ਹੈ। ਔਰ ਇਹ ਜਿਹੜਾ ਪ੍ਰੋਜੈਕਟ ਹੈ ਗੇਜੀ ਹੈ, ਇਹ ਮੈਂ ਬੜੇ ਤਿੰਨ ਕੁ ਮਹੀਨੇ ਦੀ ਮੇਰੀ ਮਿਹਨਤ ਸੀ, ਇਹਨੂੰ ਮੈਂ ਸਟੱਡੀ ਕੀਤਾ ਔਰ ਫਿਰ ਮੈਂ ਦੇਖਿਆ ਕਿ ਵਾਕਿਆ ਰਿਟਰਨ ਦਿੰਦਾ ਹੈ, ਸਾਡੀ ਜਿਹੜੀ ਇਨਵੈਸਟਮੈਂਟ ਹੈ ਉਹ ਸਹੀ ਜਗ੍ਹਾ 'ਤੇ ਲੱਗ ਰਹੀ ਹੈ।
ਸੋ ਇਹ ਸਨ ਸਾਡੇ ਨਾਲ ਮਹਿੰਦਰ ਸਿੰਘ ਕਾਟਲ, ਜਿਨ੍ਹਾਂ ਨੇ ਕਿਹਾ, ਲੋਕਾਂ ਨੂੰ ਵੀ ਅਪੀਲ ਕੀਤੀ ਹੈ ਵੀ ਜਿੱਥੇ ਤੁਸੀਂ ਪੈਸਾ ਲਾਉਣਾ, ਪਹਿਲਾਂ ਉਹਦੇ ਬਾਰੇ ਚੰਗੀ ਤਰ੍ਹਾਂ ਤੁਸੀਂ ਜਾਣੋ, ਉਹਨੂੰ ਪਹਿਚਾਣੋ, ਉਹਨੂੰ ਸਮਝੋ ਵੀ ਇਹ ਕੀ ਹੈ, ਫਿਰ ਅਗਰ ਬਸ ਤੁਸੀਂ ਉਹ 'ਤੇ ਪੈਸਾ ਲਗਾਓ। ਸੰਗਰੂਰ ਤੋਂ ਸੰਜੀਵ ਚਨੇੜੀ ਦੀ ਰਿਪੋਰਟ।
Audio Jungle.